15 ਅਕਤੂਬਰ 2024 ਨੂੰ ਪੰਜ ਸਿੰਘ ਸਾਹਿਬਾਨ ਵੱਲੋਂ ਇਸੇ ਸਕੱਤਰੇਤ ਚੋਂ ਆਦੇਸ਼ ਜਾਰੀ ਹੋਇਆ ਸੀਗਾ, ਉਹਨੂੰ ਮੁੜ ਵਿਚਾਰਨ ਵਾਸਤੇ ਜਿਹੜੀ ਹੈ ਆਪਣੀ ਇੱਕ ਅਰਜ਼, ਇੱਕ ਗੁਹਾਰ, ਇੱਕ ਅਪੀਲ ਜਿਹੜੀ ਹੈ ਉਹ ਮੈਂ ਦਰਜ ਕਰਵਾਈ ਹੈ ਔਰ ਉਹਦੀ ਕਾਪੀ ਜਿਹੜੀ ਹੈ ਉਹ ਤੁਹਾਨੂੰ ਸਾਰਿਆਂ ਨੂੰ ਹੀ ਚੰਦ ਮਿੰਟਾਂ ਬਾਅਦ ਮੁਹੱਈਆ ਕਰਵਾ ਦਿੱਤੀ ਜਾਵੇਗੀ। ਔਰ ਕਿਉਂਕਿ ਹਰ ਸਿੱਖ ਨੂੰ ਸਤਿਗੁਰਾਂ ਨੇ ਗੁਰਮਤਿ ਦੀ ਦਾਤ ਬਖਸ਼ੀ ਹੈ, ਜਿਹਦੇ ਤੇ ਚੱਲਣ ਦਾ ਹੁਕਮ ਦਿੱਤਾ ਹੈ, ਇੱਕ ਸਾਨੂੰ ਸਿੱਖੀ ਸਿਧਾਂਤ ਤੇ ਇੱਕ ਮਰਿਆਦਾ ਬਖਸ਼ੀ ਹੈ। ਹਰ ਸਿੱਖ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਦੇ ਉੱਤੇ ਪਹਿਰਾ ਦੇ। ਔਰ ਮੈਂ ਨਿਮਰਤਾ ਸਹਿਤ ਜਥੇਦਾਰ ਸਾਹਿਬਾਨ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਮੇਰੇ ਬਾਰੇ ਆਦੇਸ਼ ਜਾਰੀ ਕੀਤਾ ਗਿਆ ਸੀ, ਉਹਨੂੰ ਗੁਰਮਤਿ ਦੀ ਕਸਵੱਟੀ ਤੇ ਪਰਖ ਕੇ ਮੁੜ ਤੋਂ ਉਹਨੂੰ ਜਿਹੜਾ ਹੈ ਵਿਚਾਰਿਆ ਜਾਵੇ। ਔਰ ਮੈਂ ਜੇ ਸਿੰਘ ਸਾਹਿਬਾਨ ਮਹਿਸੂਸ ਕਰਨ ਤਾਂ ਮੈਂ ਆਪਣਾ ਪੱਖ ਦੇ ਨਾਲ ਹਾਜ਼ਰ ਹੋ ਕੇ ਜੇ ਉਹ ਹੁਕਮ ਕਰਨਗੇ ਤੇ ਮੈਂ ਰੱਖਣ ਲਈ ਹਾਜ਼ਰ ਹੋ ਸਕਦਾ। ਉਹ ਮੈਂ ਆਪਣੀ ਅਰਜ਼ੀ ਅੱਜ ਦਾਖਲ ਕਰਾਈ ਹੈ ਔਰ ਇਹ ਮੇਰਾ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਹੱਕ ਵੀ ਆਪਣੀ ਫਰਿਆਦ ਰੱਖਣਾ। ਬਾਕੀ ਸਿੰਘ ਸਾਹਿਬਾਨ ਨੇ ਇਹਦੇ ਉੱਤੇ ਵਿਚਾਰ ਕਰਨੀ ਹੈ ਕਿ ਕੀ ਮੇਰੀ ਅਰਜ਼ੀ ਉਹਨੂੰ ਉਹ ਕਿਸ ਰੂਪ 'ਚ ਪ੍ਰਵਾਨ ਕਰਦੇ ਨੇ। ਪਰ ਇਹ ਸਤਿਗੁਰਾਂ ਦਾ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਦਰ ਜਿਹੜਾ ਆ, ਇੱਥੇ ਜਿਹੜਾ ਵੀ ਸਿੱਖ ਝੋਲੀ ਅੱਡ ਕੇ ਆਇਆ, ਨਿਮਰਤਾ ਦੇ ਨਾਲ ਆਇਆ ਹੈ, ਤੇ ਉਹਦੀ ਜਿਹੜੀ ਹੈ ਝੋਲੀ ਭਰੀ ਗਈ ਹੈ ਤੇ ਉਹਦੀ ਜਿਹੜੀ ਅਰਜ਼ ਹੈ, ਉਹਦੀ ਜਿਹੜੀ ਗੁਜ਼ਾਰਿਸ਼ ਹੈ, ਉਹ ਮਨਜ਼ੂਰ ਕੀਤੀ।
ਤੁਹਾਡੀ ਜਿਹੜੀ ਮੁਲਾਕਾਤ ਗੜਗੱਜ ਸਾਹਿਬ ਨਾਲ ਹੋਈ ਹੈ?
ਨਹੀਂ, ਮੈਂ ਜਥੇਦਾਰ ਸਾਹਿਬ ਨੂੰ ਨਾ ਮੈਨੂੰ ਪਤਾ ਸੀ ਅੱਜ ਇੱਥੇ ਨੇ ਤੇ ਨਾ ਮੈਂ ਉਹਨਾਂ ਨੂੰ ਮਿਲਿਆ। ਮੈਂ ਸਿਰਫ ਸਕੱਤਰੇਤ ਦੇ ਵਿੱਚ ਆਪਣੀ ਅਰਜ਼ੀ ਜਿਹੜੀ ਹੈ, ਜਿਹੜੇ ਸਕੱਤਰੇਤ ਇੰਚਾਰਜ ਨੇ ਭਾਈ ਬਗੀਚਾ ਸਿੰਘ ਜੀ, ਉਹਨਾਂ ਕੋਲੇ ਜਿਹੜੀ ਆਪਣੀ ਉਹ ਰਸੀਟ ਕਰਵਾਈ ਹੈ।
ਔਰ ਪਤਾ ਲੱਗਾ ਹੈ ਕਿ ਸਿੰਘ ਸਾਹਿਬ ਵੀ ਉਹ ਸੰਗਤ ਨੂੰ ਮਿਲ ਰਹੇ ਨੇ, ਪਰ
ਤੁਸੀਂ ਕਿਹਾ ਕਿ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਇਹੋ ਜਿਹਾ ਵੱਡਾ ਫੈਸਲਾ, ਸਖਤ ਫੈਸਲਾ ਕਦੇ ਦੇਖਣ ਸੁਣਨ ਨੂੰ ਇਤਿਹਾਸ 'ਚ ਮਿਲਿਆ ਨਹੀਂ ਕਿ ਪਾਰਟੀ ਚੋਂ 10 ਸਾਲ ਕੱਢਣ ਦਾ ਦੇ ਦਿੱਤਾ ਗਿਆ ਹੋਵੇ।
ਚਲੋ, ਮੈਂ ਅੱਜ ਇਹਦੇ ਉੱਤੇ ਕੋਈ ਕਮੈਂਟ ਨਹੀਂ ਕਰੂੰਗਾ।
ਇਸ ਬਾਰੇ ਫੈਸਲਾ ਲਿਆ ਗਿਆ ਸੀ, ਗੁਰਮਤਿ ਦੀ ਰੋਸ਼ਨੀ 'ਚ ਨਹੀਂ ਸੀ?
ਤੇ ਗੁਰਮਤਿ ਜੀ ਕਰ ਰਿਹਾ ਮੈਂ, ਜੇ ਗੁਰਮਤਿ ਦੇ ਅਨੁਸਾਰ ਮੇਰੀ ਬੇਨਤੀ ਹੋਗੀ, ਪ੍ਰਵਾਨ ਕਰ ਲੈਣਗੇ। ਤੈਨੂੰ ਕਾਹਨੂੰ ਅੱਗ ਲੱਗੀ ਯਾਰ?
ਨਹੀਂ, ਨਹੀਂ, ਮੈਨੂੰ ਕੋਈ ਅੱਗ
ਤੈਨੂੰ ਅੱਗ ਲੱਗਦੀ ਜ਼ਿਆਦੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।